ਹੁਣ ਵੋਟਾਂ ਆ ਰਹੀਆਂ ਸਰਪੰਚੀ ਦੀਆਂ, ਮੈਂਬਰੀ ਦੀਆਂ। ਤੁਹਾਨੂੰ ਪਤਾ ਪਿੰਡਾਂ ਦੇ ਵਿੱਚ ਪੂਰਾ ਹੁਣ ਕੰਮ ਸ਼ੁਰੂ ਹੋ ਗਿਆ ਵੋਟਾਂ ਦਾ। ਇੱਕ ਹੁੰਦਾ ਕੈਂਡੀਡੇਟ, ਇੱਕ ਹੁੰਦੇ ਆ ਵੋਟਰ, ਇੱਕ ਹੁੰਦੇ ਆ ਸਪੋਰਟਰ। ਜਿਹੜਾ ਕੈਂਡੀਡੇਟ ਆ, ਉਹਨੂੰ ਤਾਂ ਹਰੇਕ ਨੂੰ ਕਹਿਣਾ ਭਾਈ ਮੈਨੂੰ ਵੋਟ ਪਾਓ, ਚਲੋ ਕਹਿਣ ਦਾ ਹੱਕ ਵੀ ਹੈ। ਇੱਕ ਹੁੰਦੇ ਸਪੋਰਟਰ, ਜਿਹੜੇ ਸਪੋਰਟਰ ਹੁੰਦੇ ਆ ਉਹ ਕੈਂਡੀਡੇਟ ਦੇ ਬਹੁਤ ਨੇੜੇ ਹੁੰਦੇ ਆ। ਉਹਨਾਂ ਨੇ ਫਿਰ ਆਪਦੇ ਆਪਦੇ ਜੋ ਆਪਦੇ ਹੁੰਦੇ ਆ ਜਾਣ ਪਛਾਣ ਦੇ, ਉਹਨਾਂ ਨੂੰ ਵੋਟਾਂ ਬਾਰੇ ਕਹਿਣਾ ਹੁੰਦਾ। ਤੁਹਾਨੂੰ ਪਤਾ ਅੱਜ ਕੱਲ੍ਹ ਜਦੋਂ ਵੋਟਾਂ ਸ਼ੁਰੂ ਹੋਣ ਤੋਂ ਪਹਿਲਾਂ ਹਰ ਬੰਦੇ ਦੀ ਕਦਰ ਪੈਂਦੀ ਆ। ਬੰਦੇ ਨੂੰ ਪਤਾ ਉਦੋਂ ਲੱਗਦਾ, ਮਗਰੋਂ ਆਵਾਜ਼ ਪੈਂਦੀ ਹੈ, ਤਾਇਆ ਕੀ ਹਾਲ ਆ? ਉਹ ਮਗਰ ਝਾਕਦਾ ਵੀ ਕੌਣ ਆ ਇਹ, ਅੱਗੇ ਤਾਂ ਕਦੇ ਆਵਾਜ਼ ਇਹੋ ਜਿਹੀ ਸੁਣੀ ਨਹੀਂ, ਉੱਪਰੀ ਉੱਪਰੀ ਆਵਾਜ਼ ਲੱਗਦੀ ਆ। ਜਦੋਂ ਮਗਰ ਘੁੰਮ ਕੇ ਦੇਖਦਾ, ਕਹਿੰਦਾ ਤਾਇਆ ਆਪਣਾ ਬੰਦਾ ਵੋਟਾਂ 'ਚ ਖੜ੍ਹ ਗਿਆ, ਖਿਆਲ ਰੱਖਿਓ। ਥੋੜ੍ਹੀ ਅਗਾਂਹ ਹੋਰ ਜਾਂਦਾ, ਫਿਰ ਆਵਾਜ਼ ਮਾਰਦਾ ਕੋਈ, ਚਾਚਾ ਕੀ ਹਾਲ ਆ? ਉਹ ਕਹਿੰਦਾ ਠੀਕ ਆ। ਮਗਰ ਮੁੜ ਕੇ ਦੇਖਦਾ, ਆਵਾਜ਼ ਫਿਰ ਓਪਰੀ ਜਿਹੀ ਲੱਗੀ। ਕਹਿੰਦਾ ਆਪਣਾ ਬੰਦਾ ਖੜ੍ਹ ਗਿਆ ਵੋਟਾਂ 'ਚ, ਖਿਆਲ ਰੱਖਿਓ। ਸੋ ਮੈਂ ਤਾਂ ਇਹ ਕਹਿੰਦਾ ਵੀ ਜਿਹੜੀਆਂ ਵੋਟਾਂ ਆ ਗਈਆਂ, ਵੋਟਾਂ ਜਿਹੜਾ ਪਿੰਡਾਂ ਵਿੱਚ ਜੇ ਵੋਟਾਂ ਨਾ ਨਾ ਪੈਣ ਤਾਂ ਲੋਕ ਲੋਕਾਂ ਨੂੰ ਬੁਲਾਉਣੋਂ ਹਟ ਜਾਣ। ਆਹ ਵੋਟਾਂ ਤੋਂ ਪਹਿਲਾਂ ਹਰੇਕ ਨੂੰ ਬੁਲਾਉਂਦੇ ਆ, ਹਰੇਕ ਨੂੰ ਪੁੱਛ ਗਿੱਛ ਹੁੰਦੀ ਆ, ਹਰੇਕ ਨੂੰ ਸਤਿ ਸ਼੍ਰੀ ਅਕਾਲ, ਹਰੇਕ ਨੂੰ ਜੀ ਆਇਆਂ। ਜਿੰਨੇ ਸਪੋਰਟਰ ਆ ਉਹ ਉਹਨਾਂ ਦਾ ਵੱਧ ਜ਼ੋਰ ਲੱਗਿਆ ਵਾ। ਪਰ ਜੇ ਇਹ ਗੱਲ ਹੋਵੇ, ਜੇ ਬੰਦਾ ਹਮੇਸ਼ਾ ਇਹ ਗੱਲ ਕਰੇ ਬਈ ਆਪਾਂ ਆਪ ਤੋਂ ਵੱਡੇ ਨੂੰ ਬੁਲਾਉਣਾ, ਆਪ ਤੋਂ ਛੋਟਿਆਂ ਨਾਲ ਛੋਟਿਆਂ ਨਾਲ ਰਲ ਕੇ ਰਹਿਣਾ, ਤਾਂ ਮੇਰਾ ਖਿਆਲ ਆ ਵੀ ਇੰਨੀ ਜ਼ਰੂਰਤ ਨਾ ਪਵੇ ਮਿਹਨਤ ਕਰਨ ਦੀ। ਹਾਂ, ਜਾਂ ਇਹ ਆਦਤ ਬਣ ਜੇ ਵੀ ਜਿਹੜੇ ਬੰਦੇ ਨੇ ਆਪਣੀ ਸਪੋਰਟ ਕੀਤੀ ਆ, ਆਪਾਂ ਨੂੰ ਬਣਾ ਤਾ, ਮਗਰੋਂ ਵੀ ਇਹਨਾਂ ਦਾ ਖਿਆਲ ਰੱਖੀਏ, ਮਗਰੋਂ ਵੀ ਉਵੇਂ ਬੁਲਾਈਏ, ਵੱਡਿਆਂ ਨੂੰ ਬੁਲਾਉਣਾ, ਛੋਟਿਆਂ ਦਾ ਖਿਆਲ ਰੱਖਣਾ, ਬਰਾਬਰ ਦਿਆਂ ਨਾਲ ਕੋਈ ਵੀ ਜ਼ਰੂਰਤ ਹੁੰਦੀ ਹੈ ਉਹਨਾਂ ਦੀ ਮਦਦ ਕਰਨੀ। ਧੰਨਵਾਦ।